ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਸਾਡੇ ਵਾਲੇ ਡਿਜ਼ਾਈਨ ਨੇ ਤੁਸੀਂ YouTube ਤੇ ਦੇਖ ਸਕਦੇ ਹੋ ਤੇ ਸਾਨੂੰ ਇੰਸਟਾ ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਤੋਂ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਾਨੂੰ ਦੱਸ ਕੇ ਆਪਣਾ ਸੇਮ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈ, ਭਾਵੇਂ ਉਹ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ ਆ, ਭਾਵੇਂ ਮਸ਼ੀਨ 'ਚ ਆ, ਭਾਵੇਂ ਆਰੀ 'ਚ ਆ, ਭਾਵੇਂ ਤੁਸੀਂ ਆਪਣਾ ਕੋਈ party wear heavy suit ready ਕਰਵਾਉਣਾ, ਭਾਵੇਂ ਆਪਣਾ ਡੇਲੀ ਵੀਅਰ ਰੈਡੀ ਕਰਵਾਉਣਾ, ਕਿਸੇ ਵੀ ਫੈਬਰਿਕ 'ਚ ਕਰਵਾਉਣਾ, ਪਾਰਟੀ ਵੀਅਰ ਫੈਬਰਿਕ 'ਚ ਕਰਵਾਉਣਾ, ਜਾਂ ਆਪਣਾ ਆਪਣੇ ਵੈਦਰ ਦੇ ਅਕੋਰਡਿੰਗ ਤੁਸੀਂ ਗਰਮੀਆਂ ਵਾਲਾ, ਸਰਦੀਆਂ ਵਾਲਾ, ਜਿਸ ਵੀ ਤਰ੍ਹਾਂ ਦਾ ਵੀ ਤੁਸੀਂ ਚਾਹੋ ਨਾ, ਆਪਣਾ ਉਸੇ ਅਕੋਰਡਿੰਗ ਸਾਰਾ ਜਿਹੜਾ ਸੂਟ ਆ ਸਾਨੂੰ ਦੱਸ ਕੇ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਜਿਹੜੀ ਆਪਣੇ ਅਵੇਲੇਬਲ ਆ, ਆਪਣਾ ਕਿਤੇ ਵੀ ਪੰਜਾਬ ਦੇ ਵਿੱਚ ਵੀ ਤੇ ਆਪਣਾ ਇੰਡੀਆ ਦੇ ਕਿਸੇ ਵੀ ਸਟੇਟ ਵਿੱਚ ਤੇ ਹੋਰ ਤੁਸੀਂ ਮਤਲਬ ਕਿਸੇ ਵੀ ਕੰਟਰੀ ਦੇ ਵਿੱਚ ਆਪਣਾ ਜਿਹੜਾ ਸੂਟ ਹੈਗਾ ਡਿਲੀਵਰ ਕਰਵਾ ਸਕਦੇ ਹੋਗੇ। ਭਾਵੇਂ ਤੁਸੀਂ ਆਪਣਾ ਇੱਕ ਸੂਟ ਲਓ, ਭਾਵੇਂ ਆਪਣੇ ਦਸ ਸੂਟ ਰੈਡੀ ਕਰਵਾਓ ਹਨਾ। ਤੇ ਜਿਹੜੇ ਆਪਣੇ ਸੂਟਾਂ ਦੀ ਮਤਲਬ ਰੈਡੀ ਹੋਣ ਦੇ ਡੇ ਨੇਗੇ ਜਿਹੜੇ ਆਪਣੇ, ਆਪਾਂ ਦਸ ਤੋਂ ਲੈ ਕੇ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਤੁਸੀਂ ਇਕੱਲਾ ਵਰਕ ਕਰਵਾਉਣਾਗਾ ਆਪਾਂ ਉਹ ਕਰਕੇ ਦੇ ਦਿੰਦੇ ਆਂਗੇ ਸੂਟ ਦੇ ਉੱਪਰ, ਮਤਲਬ ਫੈਬਰਿਕ ਵਗੈਰਾ ਲੈ ਕੇ, ਮਤਲਬ ਵਿਦਆਊਟ ਸਟਿਚਿੰਗ ਤੋਂ ਉਹ ਵਾਲਾ ਕਰ ਦਿਆਂਗੇ। ਅਗਰ ਤੁਸੀਂ ਆਪਣਾ ਵਿਦ ਸਟਿਚਿੰਗ ਸੂਟ ਲਾਉਣਾ ਤਾਂ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਰੈਡੀ ਹੋ ਜਾਂਦਾ ਹੈਗਾ। ਤਾਂ ਜਿਵੇਂ ਜਿਵੇਂ ਸੂਟਾਂ ਦੀ ਗਿਣਤੀ ਹੋਊਗੀ, ਜੇ ਪੰਜ ਸੂਟ ਨੇ, ਦਸ ਸੂਟ ਨੇ ਹਨਾ, ਜਿਸ ਤਰ੍ਹਾਂ ਵੀ ਹੋਊਗਾ ਉਸ ਅਕੋਰਡਿੰਗ ਤੁਹਾਨੂੰ ਸਾਰੇ ਦੱਸ ਕੇ ਆਪਾਂ ਡਿਟੇਲ ਦੇ ਵਿੱਚ ਉਦੋਂ ਤੁਹਾਡੇ ਸਾਰੇ ਸੂਟ ਜਿਹੜੇ ਰੈਡੀ ਕਰਕੇ ਤੁਹਾਨੂੰ ਦਿੱਤੇ ਜਾਣਗੇ। ਕਿਸੇ ਵੀ ਤਰ੍ਹਾਂ ਦਾ ਆਪਣਾ ਡਿਜ਼ਾਈਨ ਸਾਨੂੰ ਦਿਖਾ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇ ਸਾਰੇ ਆਪਣੇ ਮਸ਼ੀਨ ਵਰਕ ਦੇ ਵਿੱਚ ਸੋਹਣੇ ਸੋਹਣੇ ਕਲਰਾਂ ਦੇ ਉੱਪਰ ਤੇ ਸੋਹਣੇ ਸੋਹਣੇ ਆਪਣੇ ਵਰਕ ਦੇ ਨਾਲ ਆਪਾਂ ਰੈਡੀ ਕਰਵਾਏ ਨੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦਿਖਾਉਣੇ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ। ਹਾਂਜੀ, ਦੇਖੋ ਜਿਹੜਾ ਆਪਣਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ ਹੈਗਾ, ਇਹ ਗ੍ਰੇ ਕਲਰ ਤੇ ਰੈਡੀ ਕਰਵਾਇਆ ਆਪਾਂ ਨੇ। ਗ੍ਰੇ ਕਲਰ ਦਾ ਸੂਟ ਆਪਣਾ ਤੇ ਮਸਲੀਨ ਦੀ ਇਹਦੀ ਫੈਬਰਿਕ ਹੈਗੀ। ਮਸਲੀਨ ਫੈਬਰਿਕ ਤੇ ਆਪਾਂ ਨੇ ਗ੍ਰੇ ਕਲਰ ਦਾ ਜਿਹੜਾ ਕਲਰ ਹੈਗਾ ਉਹ ਗ੍ਰੇ ਹੈਗਾ ਤੇ ਮਸਲੀਨ ਫੈਬਰਿਕ ਤੇ ਰੈਡੀ ਕਰਵਾਇਆ। ਬਹੁਤ ਸੋਹਣਾ ਜਿਹਾ ਡਿਜ਼ਾਈਨ ਆਪਾਂ ਨੇ ਰੈਡੀ ਕਰਵਾਇਆ। ਦੇਖੋ ਇਹ ਇਹ ਵਾਲਾ ਆਪਣਾ ਦੇਖੋ, ਨਾਲ ਤਾਂ ਬੂਟੀਆਂ ਨੇ ਇਹਦੇ ਵਿੱਚ, ਬਿਲਕੁਲ ਆਪਣਾ ਡਿਫਰੈਂਟ ਜਾਂ ਨਵਾਂ ਜਿਹਾ ਡਿਜ਼ਾਈਨ ਹੈਗਾ। ਤੇ ਨੈਕ ਦਾ ਜਿਹੜਾ ਡਿਜ਼ਾਈਨ ਹੈ ਦੇਖੋ ਆਪਣਾ ਪੂਰਾ ਹੈਵੀ ਬਣਿਆ ਹੋਇਆ ਹੈਗਾ। ਮਸ਼ੀਨ ਵਰਕ ਦੇ ਵਿੱਚ ਹੀ ਆਪਾਂ ਨੇ ਤਿਆਰ ਕਰਵਾਇਆ। ਦੇਖੋ ਕਲਰਫੁਲ ਥ੍ਰੈਡ ਆਪਾਂ ਯੂਜ਼ ਕਰਕੇ ਨੈਕ ਦਾ ਵਰਕ ਜਿਹੜਾ ਕਾਫੀ ਹੈਵੀ ਹੈਗਾ ਆਪਣਾ ਐਵੇਂ।
ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਸਾਰਾ ਵਰਕ। ਵਿੱਚ ਪੀਚ ਕਲਰ, ਲਵੈਂਡਰ ਸ਼ੇਡ ਤੇ ਗ੍ਰੀਨ ਸ਼ੇਡ, ਆਪਾਂ ਤਿੰਨ ਸ਼ੇਡ ਦੇ ਵਿੱਚ ਯੂਜ਼ ਕੀਤੇ ਨੇਗੇ। ਬਹੁਤ ਸੋਹਣੀ ਮਤਲਬ ਕਲਰ ਕੰਟਰਾਸਟਿੰਗ ਦੇ ਨਾਲ ਆਪਣੇ ਰੈਡੀ ਕਰਵਾਇਆ ਗਿਆ। ਨੈਕ ਦਾ ਸਾਰਾ ਹੈਵੀ ਵਰਕ ਹੈ, ਇਹਦਾ ਵੇਲ ਬਣੀ ਹੋਈ ਹੈਗੀ ਤੇ ਸਾਰੀ ਸ਼ਰਟ ਦੇ ਵਿੱਚ ਆਪਾਂ ਨੂੰ ਫਰੰਟ ਦੇ ਵਿੱਚ ਆਪਾਂ ਨੂੰ ਬੂਟੀਆਂ ਮਿਲਣਗੀਆਂ ਸਾਰੀ ਸ਼ਰਟ 'ਚ। ਹੁਣ ਤੁਸੀਂ ਦੇਖੋ, ਜਿਵੇਂ ਆਪਣੀ ਆਹ ਵੇਲ ਬਣੀ ਹੋਈ ਹੈ, ਜੇ ਤੁਸੀਂ ਨੂੰ ਹੋਰ ਹੈਵੀ ਕਰਵਾਉਣਾਗਾ ਬੂਟੇ ਦੇ ਨਾਲ ਨਾਲ ਤੁਸੀਂ ਆਹ ਵਾਲੀ ਵੇਲ ਹੈ ਜਿਹੜੀ ਆਪਣੀ ਘੇਰੇ ਚਾਕਾਂ ਤੇ ਵੀ ਕਰਵਾ ਸਕਦੇ ਹੋ, ਇਹਦੇ ਨਾਲ ਹੋਰ ਹੈਵੀ ਹੋ ਜੂ, ਤੇ ਆਪਣਾ ਬਾਟਮ ਤੇ ਵੀ ਕਰਵਾ ਸਕਦੇ ਹੋ ਨਾਲ। ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵੀ ਵਰਕ ਮਿਲੂਗਾ। ਦੇਖੋ ਇਦਾਂ ਆਹ ਵਾਲਾ ਵਰਕ ਹੈ, ਦੇਖੋ ਇਹ ਵਾਲਾ ਬਾਂਹ ਦੇ ਉੱਪਰ ਮਿਲੂਗਾ ਆਪਾਂ ਨੂੰ। ਦੇਖੋ ਬਿਲਕੁਲ ਡਿਫਰੈਂਟ ਜਿਹਾ ਵਰਕ ਹੈ ਇਦਾਂ, ਇਹਦੇ ਨਾਲੋਂ ਹਟ ਕੇ ਆ। ਭਾਵੇਂ ਤੁਸੀਂ ਆਪਣੇ ਬੂਟੀਆਂ ਵਗੈਰਾ ਪਵਾਉਣੀਆਂ ਨੇ ਉਹ ਪਵਾ ਸਕਦੇ ਹੋਗੇ। ਇਹ ਆਪਣਾ ਬਾਂਹ ਵਾਲਾ ਵਰਕ ਹੈਗਾ। ਹਾਂਜੀ, ਇਹ ਸਾਰਾ ਆਪਣਾ ਫਰੰਟ ਦਾ ਵਰਕ ਆ ਜਿਹੜਾ ਮਸਲੀਨ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਮਸਲੀਨ ਦੇ ਵਿੱਚ ਵੀ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਤੁਸੀਂ ਆਪਣਾ ਮਲਬਰੀ ਕਾਟਨ ਵਗੈਰਾ ਤੇ ਕਰਵਾਉਣਾਗਾ, ਕੈਮਰਿਕ ਤੇ ਕਰਵਾਉਣਾ ਹਨਾ, ਆਪਣੇ ਕਾਫੀ ਸਾਰੇ ਫੈਬਰਿਕ, ਬਟਰ ਕਾਟਨ ਵਗੈਰਾ, ਪਲੇਨ ਦੇ ਵਿੱਚ ਬਟਰ ਕਾਟਨ ਆਈ ਹੈ ਆਪਣੇ ਕੋਲ। ਕਾਫੀ ਖੂਬਸੂਰਤ ਸੂਟ ਆਪਣੇ ਬਟਰ ਕਾਟਨ ਦੇ ਉੱਪਰ ਰੈਡੀ ਹੋਣ ਲਈ ਗਏ ਹੋਏ ਨੇਗੇ। ਪਲੇਨ ਦੇ ਉੱਪਰ ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ ਹੈ ਬਟਰ ਕਾਟਨ ਦਾ, ਵਧੀਆ ਸੂਟ ਆਪਣਾ ਤਿਆਰ ਹੁੰਦਾਗਾ ਬਟਰ ਕਾਟਨ ਦੇ ਉੱਪਰ। ਤੇ ਤੁਸੀਂ ਆਪਣਾ ਇਹ ਵਾਲਾ ਡਿਜ਼ਾਈਨ ਰੈਡੀ ਕਰਵਾਉਣਾ ਹੋ, ਕਿਸੇ ਵੀ ਫੈਬਰਿਕ ਦੇ ਵਿੱਚ ਕਿਸੇ ਵੀ ਵਰਕ ਦੇ ਨਾਲ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਦੇਖੋ ਇਹ ਆਪਾਂ ਮਲਬਰੀ ਕਾਟਨ ਤੇ ਰੈਡੀ ਕਰਵਾਇਆ ਹੈਗਾ। ਇਹਦਾ ਪਰਪਲ ਜਿਹਾ ਕਲਰ ਹੈਗਾ, ਲਾਈਟ ਪਰਪਲ ਕਲਰ ਹੈਗਾ, ਡਾਰਕ ਪਰਪਲ ਕਲਰ ਨਹੀਂ ਹੈਗਾ। ਤੇ ਮਲਬਰੀ ਕਾਟਨ ਦੀ ਇਹਦੀ ਫੈਬਰਿਕ ਹੈਗੀ। ਦੇਖੋ ਇਦਾਂ ਆਪਣਾ ਡਿਜ਼ਾਈਨ ਹੈ ਜਿਹੜਾ ਆਪਣੇ ਰੈਡੀ ਕਰਵਾਇਆ ਹੈਗਾ, ਬਹੁਤ ਸੋਹਣਾ ਡਿਜ਼ਾਈਨ ਅੱਜ ਤਿਆਰ ਹੋਇਆ। ਦੇਖੋ ਇਹ ਇਹ ਵਾਲਾ ਪਰਪਲ ਜਿਹਾ ਸ਼ੇਡ ਹੈਗਾ, ਇਹਦੇ ਸੈਂਟਰ ਪੈਨਲ ਬਣੇ ਹੋਏ ਨੇ ਇਦਾਂ। ਸੈਂਟਰ ਪੈਨਲ ਨੇ ਜਿਹੜੇ ਦੇਖੋ ਇਹਦੇ ਨਾਲ ਦਾ ਕਲਰ ਹੀ, ਸੂਟ ਨਾਲ ਦਾ ਕਲਰ ਹੀ ਆਪਾਂ ਨੇ ਥ੍ਰੈਡ ਚੱਕ ਕੇ ਇਹਨੂੰ ਡਾਰਕ ਕਰਕੇ ਸੈਂਟਰ ਪੈਨਲ ਬਣਾਏ ਹੋਏ ਨੇ, ਤਿੰਨ ਤਿੰਨ ਲਾਈਨ ਨੇ ਇੱਧਰ ਦੋਨਾਂ ਸਾਈਡਾਂ ਤੇ। ਫਿਰ ਵਿਚਕਾਰ ਇਹਦੇ ਕਲਰਫੁਲ ਆਪਾਂ ਨੇ ਥ੍ਰੈਡ ਪਾਏ, ਫਲਾਰ ਬਣਾਏ ਨੇ। ਦੇਖੋ ਇਦਾਂ ਕਲਰਫੁਲ ਫਲਾਰ ਨੇ ਇਹਦੇ ਸੈਂਟਰ ਦੇ ਵਿੱਚ ਦੋ। ਤੁਸੀਂ ਭਾਵੇਂ ਆਪਣਾ ਇੱਕ ਫਲਾਰ ਬਣਵਾ ਲਓ, ਭਾਵੇਂ ਆਪਣੇ ਐਦਾਂ ਦੋ ਤਿੰਨ ਬਣਵਾ ਲਓ ਹਨਾ, ਉਹ ਤੁਹਾਡੀ ਆਪਣੀ ਪਸੰਦ ਹੈਗੀ। ਭਾਵੇਂ ਐਦਾਂ ਤੁਸੀਂ ਸੈਂਟਰ ਪੈਨਲ ਬਣਾ ਕੇ ਵਿੱਚ ਬਰੀਕ ਬਰੀਕ ਬੂਟੀ ਪਵਾ ਲਓ ਐਦਾਂ ਕਲਰਫੁਲ, ਉਹ ਵੀ ਤੁਹਾਡੀ ਆਪਣੀ ਪਸੰਦ ਹੈ। ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਵੇਂ ਕਰਵਾ ਸਕਦੇ ਹੋ। ਇਹ ਆਪਣੇ ਐਦਾਂ ਡਿਜ਼ਾਈਨ ਤਿਆਰ ਕਰਵਾਇਆ। ਇਹਦੀ ਬਾਂਹ ਦੇ ਉੱਪਰ ਵੀ ਜਿਵੇਂ ਆਪਣੇ ਦੇਖੋ ਆਹ ਬਣੇ ਹੋਏ ਨੇ ਸੈਂਟਰ ਪੈਨਲ, ਇਹ ਲੰਬੀ ਲਾਈਨ ਹੈ ਤਾਂ ਆਪਣੇ ਸਾਰੀ ਬਾਂਹ ਦੇ ਉੱਪਰ ਆਊਗੀ, ਕੱਲੀ ਆਪਣੀ ਬਾਂਹ ਦੀ ਮੂਰੀ ਉੱਪਰ ਨਹੀਂ ਆਉਣੀ ਹੈਗੀ। ਇਹ ਸਾਰੀ ਆਪਣੀ ਜਿਵੇਂ ਬਾਂਹ ਦੇ ਆਪਾਂ ਲੰਬੇ ਤਰ੍ਹਾਂ ਬਾਂਹ ਆਪਾਂ ਬਣਾਉਣੇ ਹੁੰਦੇ ਹੈਗੇ, ਸਾਰੀ ਲੰਬਾਈ ਦੇ ਅਕੋਰਡਿੰਗ ਆਪਣੇ ਬਾਂਹ ਦੇ ਉੱਪਰ ਇਹ ਵਾਲਾ ਡਿਜ਼ਾਈਨ ਆਊਗਾ, ਜਿਵੇਂ ਸੈਂਟਰ ਪੈਨਲ ਬਣੇ ਹੋਏ ਨੇਗੇ। ਤੁਸੀਂ ਆਪਣਾ ਬਾਟਮ ਤੇ ਨਾਲ ਐਡ ਕਰਵਾਉਣਾ, ਬਾਟਮ ਤੇ ਐਡ ਕਰਵਾ ਸਕਦੇ ਹੋ। ਨਾਲ ਦੇਖੋ ਮਸਲੀਨ ਦਾ ਦੁਪੱਟਾ ਹੈਗਾ, ਇਹਦੇ ਮਸਲੀਨ ਦਾ ਦੁਪੱਟਾ ਹੈਗਾ ਤੇ ਜਿਹੇ ਜਿਹਾ ਆਪਾਂ ਥ੍ਰੈਡ ਨਾਲ ਡਾਰਕ ਕਰਕੇ ਇਹਦੇ ਵਿੱਚ ਪਵਾਇਆ ਉਹੋ ਜਿਹੇ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈਗੀ। ਮਸਲੀਨ ਦਾ ਦੁਪੱਟਾ ਹੈਗਾ, ਕਲਰਫੁਲ ਥ੍ਰੈਡ ਨਾਲ ਆਪਾਂ ਫਲਾਰ ਬਣਾਏ ਹੋਏ ਨੇਗੇ। ਤੁਸੀਂ ਇਹਦੇ ਨਾਲ ਟਾਈ ਡਾਈ ਦੁਪੱਟਾ ਕਰਾਉਣਾ ਇਹੋ ਜਿਹਾ ਜਾਂ ਇੱਕ ਕਲਰ ਦਾ ਕਰਵਾਉਣਾ, ਸੁਪਰ ਨੈਟ ਦਾ ਕਰਾਉਣਾ, ਮਸਲੀਨ ਦਾ ਕਰਾਉਣਾ, ਜਿਵੇਂ ਤੁਹਾਡੀ ਪਸੰਦ ਹੋਈ ਉਸੇ ਤਰ੍ਹਾਂ ਆਪਣਾ ਕਰਵਾ ਸਕਦੇ ਹੋ। ਮੈਲਵਰੀ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ, ਵਿਦਆਊਟ ਲਾਈਨਿੰਗ ਆਪਣਾ ਸਟਿਚ ਹੁੰਦਾ ਇਹ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਮੈਲਵਰੀ ਤੇ ਬਣਿਆ ਹੋਇਆ ਹੈਗਾ ਸੂਟ। ਮੈਲਵਰੀ ਕਾਟਨ ਦੀ ਇਹਦੀ ਫੈਬਰਿਕ ਹੈਗੀ। ਦੇਖੋ ਇਹਦਾ ਸਕਾਈ ਕਲਰ ਹੈ, ਇਹਦਾ ਸਰਦਈ ਸਕਾਈ ਜਿਹਾ ਕਲਰ ਹੈਗਾ।
ਐਵੇਂ ਇਹਦੇ ਸੈਂਟਰ ਪੈਨਲ ਵਾਲਾ ਡਿਜ਼ਾਈਨ, ਬਿਲਕੁਲ ਹਲਕੇ ਹਲਕੇ ਜਿਹੇ ਆਪਣੇ ਗਰਮੀਆਂ ਵਾਲੇ ਡਿਜ਼ਾਈਨ ਨੇ। ਦੇਖੋ, ਬਹੁਤ ਸੋਹਣੇ ਸੋਬਰ ਜੇ ਸਰਦਾਰੀ ਜੇ ਸੂਟ ਆਪਣੇ ਤਿਆਰ ਹੋਏ ਹੋਏ ਨੇ। ਇਹਦਾ ਸੈਂਟਰ ਪੈਨਲ ਨੇ, ਦੇਖੋ ਇਹਦੇ ਉੱਪਰ ਤੱਕ ਇਹਦਾ ਸੈਂਟਰ ਪੈਨਲ ਆ ਗਈ ਤੇ ਬਾਂਹ ਦੇ ਉੱਪਰ ਵਰਕ ਆ ਗਿਆ। ਨਾਲ ਦੇ ਥ੍ਰੈਡ ਨਾਲ ਹੀ ਆਪਾਂ ਨੇ ਦੇਖੋ ਸੈਂਟਰ ਪੈਨਲ ਬਣਾਏ ਨੇ। ਪਹਿਲਾਂ ਵਾਲਾ ਸੂਟ ਸੀਗੇ, ਉਹਦੇ ਸੈਂਟਰ ਪੈਨਲ ਵੀ ਨਾਲ ਦਾ ਥ੍ਰੈਡ ਚੱਕ ਕੇ ਪਾਏ ਸੀਗੇ। ਇਹਦਾ ਵੀ ਦੇਖੋ ਇੱਕ ਡਾਰਕ ਲਾਈਟ ਦਾ ਕੰਬੀਨੇਸ਼ਨ ਕਰਕੇ ਆਪਾਂ ਉਦਾਂ ਜਿਹੜੇ ਇਹਦੇ ਵੇਲ ਵਾਲੇ ਸੈਂਟਰ ਪੈਨਲ ਲੈਂਗੇ, ਉਹਦੇ ਆਪਣੇ ਇਕੱਲੇ ਤਿੰਨ ਲਾਈਨਾਂ ਵਾਲੇ ਸੀਗੇ। ਇਹੀ ਜਿਹੜੀ ਵੇਲ ਆ ਤੁਸੀਂ ਆਪਣੇ ਚਾਕ ਘੇਰੇ ਤੇ ਪਵਾ ਸਕਦੇ ਹੋ ਇਦਾਂ। ਇਹੀ ਵੇਲ ਜਿਹੜੀ ਤੁਸੀਂ ਇਕੱਲੇ ਚਾਕ ਤੇ ਘੇਰੇ ਤੇ ਪਵਾ ਸਕਦੇ ਹੋ, ਜਿਵੇਂ ਤੁਹਾਡੀ ਪਸੰਦ ਹੋਈ ਉਵੇਂ ਕਰਵਾ ਸਕਦੇ ਹੋ। ਕਲਰਫੁਲ ਕਰਵਾਉਣਾ, ਇਹ ਵਾਲੀ ਵੇਲ ਨੂੰ ਕਲਰਫੁਲ ਕਰਵਾ ਸਕਦੇ ਹੋ। ਐਦਾਂ ਹੀ ਤੁਸੀਂ ਆਪਣਾ ਸੋਬਰ ਸਰਦਾਰੀ ਜਿਹਾ ਸੂਟ ਤਿਆਰ ਕਰਵਾਉਣਾ, ਉਵੇਂ ਕਰਵਾ ਕੇ ਲੈ ਸਕਦੇ ਹੋ। ਇਹਦੀ ਬਾਟਮ ਤੇ ਆਪਣਾ ਕੋਈ ਵਰਕ ਨਹੀਂ ਹੈਗਾ, ਬਾਟਮ ਆਪਣੇ ਇੱਦਾਂ ਸਟਿਚ ਕਰਵਾਈ ਹੈਗੀ। ਤੇ ਇਹਦੇ ਨਾਲ ਆਪਾਂ ਸੁਪਰ ਨੈਟ ਦਾ ਦੁਪੱਟਾ ਹੈਗਾ, ਇੱਕ ਕਲਰ ਦਾ ਦੁਪੱਟਾ ਕਰਵਾਇਆ ਹੈ ਸੁਪਰ ਨੈਟ ਦਾ। ਤੇ ਨਾਲ ਦੀ ਦੇਖੋ ਐਵੇਂ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ, ਜਿਹੋ ਜਿਹਾ ਵੀ ਥ੍ਰੈਡ ਆ ਗਿਆ ਇਹਦੇ। ਬਾਕੀ ਜਿਵੇਂ ਤੁਹਾਡੀ ਪਸੰਦ ਹੋਈ ਕਲਰਫੁਲ ਦੁਪੱਟੇ ਦੀ, ਇੱਕ ਕਲਰ ਦੇ ਦੁਪੱਟੇ ਦੀ, ਕਿਹੜੇ ਵੀ ਫੈਬਰਿਕ ਦੇ ਵਿੱਚ ਤੁਸੀਂ ਦੁਪੱਟਾ ਰੈਡੀ ਕਰਵਾਉਣਾ, ਜਿਵੇਂ ਤੁਹਾਡੀ ਪਸੰਦ ਹੋਈ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਵੀ ਆਪਣਾ ਕੈਮਰਿਕ, ਇਹ ਕੈਮਰਿਕ ਕੈਮਰਿਕ ਕਾਟਨ ਦੀ ਫੈਬਰਿਕ ਤੇ ਹੈਗਾ। ਕੈਮਰਿਕ ਕਾਟਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ, ਬਹੁਤ ਸਾਰੇ ਕਲਰ ਆਪਣੇ ਕੋਲ ਕੈਮਰਿਕ ਕਾਟਨ ਦੇ ਵਿੱਚ ਆਏ ਹੋਏ ਨੇਗੇ। ਜਿੱਦਾਂ ਵੀ ਤੁਸੀਂ ਚਾਹੋ ਆਪਣਾ ਉਦਾਂ ਆਪਣਾ ਕੈਮਰਿਕ ਕਾਟਨ ਦੇ ਵਿੱਚ ਸੂਟ ਤਿਆਰ ਕਰਵਾ ਸਕਦੇ ਹੋਗੇ। ਇਹ ਆਪਣਾ ਨੇਵੀ ਬਲੂ ਕਲਰ ਦਾ ਸੂਟ ਹੈਗਾ, ਨੇਵੀ ਬਲੂ ਜਿਹਾ ਕਲਰ ਹੈ ਇਹਦਾ, ਬਲੂ ਕਲਰ ਤੇ ਤਿਆਰ ਆਪਣਾ ਕੈਮਰਿਕ ਕਾਟਨ ਦੀ ਫੈਬਰਿਕ ਆ। ਸਾਰੀ ਸ਼ਰਟ ਦੇ ਵਿੱਚ ਦੇਖੋ ਇਦਾਂ ਬੂਟੇ ਬਣੇ ਹੋਏ ਨੇਗੇ, ਵੱਡੇ ਵੱਡੇ ਬੂਟੀਆਂ ਬਣੇ ਹੋਏ ਨੇ ਸਾਰੀ ਸ਼ਰਟ ਦੇ ਵਿੱਚ। ਇਹਦੇ ਗਲੇ ਦਾ ਡਿਜ਼ਾਈਨ ਆਊਗਾ ਇਦਾਂ, ਗਲੇ ਦੀ ਡਿਜ਼ਾਈਨਿੰਗ ਦੇਖੋ ਇਦਾਂ ਬਣੀ ਹੋਈ ਆ। ਆਹ ਵਾਲਾ ਗਲੇ ਦਾ ਡਿਜ਼ਾਈਨ ਆ ਤੇ ਸਾਰੀ ਸ਼ਰਟ ਦੇ ਵਿੱਚ ਬੂਟੀਆਂ ਆ ਗਈਆਂ। ਤੇ ਇਹਦੀ ਬਾਂਹ ਦੇ ਉੱਪਰ ਵੀ ਵਰਕ ਮਿਲੂਗਾ ਆਪਾਂ ਨੂੰ। ਆਹ ਵਾਲੀ ਵੇਲ ਜਿਹੀ ਜਿਹੜੀ ਦੇਖੋ ਇਦਾਂ ਇਹ ਬਾਂਹ ਦੇ ਉੱਪਰ ਬਣੀ ਹੋਈ ਆ, ਬਹੁਤ ਸੋਹਣੀ ਬਣੀ ਹੋਈ ਆ, ਡਿਫਰੈਂਟ ਜੀ। ਬਾਂਹ ਦੇ ਉੱਪਰ ਵੇਲ ਆ, ਤੁਸੀਂ ਬਾਟਮ ਤੇ ਪਵਾਉਣੀ ਆ ਉਦਾਂ ਹੀ ਪਵਾ ਸਕਦੇ ਹੋ। ਇਹਦੇ ਨਾਲ ਕਲਰਫੁਲ ਦੁਪੱਟਾ ਕਰਾਉਣਾ, ਇੱਕ ਕਲਰ ਦਾ ਕਰਵਾਉਣਾ, ਉਹ ਤੁਹਾਡੀ ਆਪਣੀ ਪਸੰਦ ਦਾ। ਕਲਰਫੁਲ ਦੁਪੱਟਾ ਵੀ, ਕਿਉਂਕਿ ਜਿਹੜੇ ਇਹੋ ਜਿਹੇ ਕਲਰ ਹੁੰਦੇ ਨੇ ਬਲੈਕ, ਨੇਵੀ, ਯੈਲੋ, ਇਹਨਾਂ ਨਾਲ ਨਾ ਕਲਰਫੁਲ ਦੁਪੱਟੇ ਕਾਫੀ ਵਧੀਆ ਲੱਗਦੇ ਨੇ। ਜਿਵੇਂ ਕਰੀਮ ਸੂਟ ਕਰਵਾਉਣਾ ਆਪਾਂ ਨੇ, ਲਾਈਟ ਸ਼ੇਡ ਦੇ ਵਿੱਚ ਕੋਈ ਸੂਟ ਕਰਵਾਉਣਾ, ਉਹਨੂੰ ਆਪਾਂ ਕਲਰਫੁਲ ਦੁਪੱਟਾ ਮਤਲਬ ਕਾਫੀ ਜੱਚਦਾ ਹੁੰਦਾ ਹੈਗਾ। ਜੇ ਆਪਣਾ ਸੂਟ ਹੀ ਬ੍ਰਾਈਟ ਕਲਰ ਦੇ ਵਿੱਚ ਹੋਇਆ, ਉਹਨੂੰ ਥੋੜਾ ਜਿਹਾ ਘੱਟ ਉੱਠਦਾ ਹੁੰਦਾ ਹੈਗਾ ਦੁਪੱਟਾ ਕਲਰਫੁਲ। ਜਿੰਨੇ ਵੀ ਆਪਣੇ ਸੂਟ ਜਿਵੇਂ ਆਹ ਹੁਣ ਇਹ ਤੇ ਕਲਰਫੁਲ ਵਰਕ ਕਿੰਨਾ ਜੱਚ ਰਿਹਾ, ਇਹਦੇ ਨਾਲ ਕਲਰਫੁਲ ਦੁਪੱਟਾ ਵੀ ਜੱਚੂਗਾ ਉਵੇਂ। ਤੁਸੀਂ ਉਦਾਂ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸੇ ਅਕੋਰਡਿੰਗ ਆਪਣਾ ਆਰਡਰ ਦੇ ਕੇ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਣੇ ਤੁਹਾਨੂੰ ਮਸ਼ੀਨ ਵਰਕ ਦੇ ਵਿੱਚ ਆਪਣੇ ਸਾਰੇ ਡਿਜ਼ਾਈਨ ਦਿਖਾਏ ਸੀਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਜਿਵੇਂ ਜਿਵੇਂ ਤੁਹਾਨੂੰ ਪਸੰਦ ਆਏ ਹੋਣਗੇ, ਜਿਹੜੇ ਕਲਰ ਦੇ ਉੱਪਰ ਕਰਾਉਣਾ, ਕਿਹੜੇ ਫੈਬਰਿਕ 'ਚ ਕਰਵਾਉਣਾ, ਵੈਸੇ ਆਪਾਂ ਸਾਰੀ ਡਿਟੇਲ ਨਾਲ ਤੁਹਾਨੂੰ ਵੀਡੀਓ 'ਚ ਦੱਸ ਚੁੱਕੇ ਆਂਗੇ। ਜਿਵੇਂ ਵੀ ਤੁਹਾਡੀ ਚੁਆਇਸ ਹੋਈ, ਕਲਰ ਕੰਬੀਨੇਸ਼ਨ ਦੀ ਚੁਆਇਸ ਹੋਈ, ਕੰਟਰਾਸਟ ਦੇ ਵਿੱਚ ਕਰਾਉਣਾ, ਆਪਣਾ ਆਲ ਓਵਰ ਪੰਜ ਮੀਟਰ ਦੇ ਉੱਪਰ ਵਰਕ ਕਰਵਾਉਣਾਗਾ, ਆਪਣਾ ਕੋਈ ਡਿਜ਼ਾਈਨ ਦੇ ਵਿੱਚ ਸਕਿਪ ਕਰਵਾਉਣਾ, ਐਡ ਕਰਵਾਉਣਾ, ਜਿਵੇਂ ਤੁਹਾਡੀ ਪਸੰਦ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਸਾਨੂੰ ਦੱਸ ਕੇ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜੀ ਸਾਡੇ ਵਾਲੀ ਡਿਜ਼ਾਈਨਿੰਗ ਆ, ਤੁਸੀਂ YouTube ਤੇ ਤਾਂ ਸਾਨੂੰ insta ਤੇ ਫੋਲੋ ਕਰ ਸਕਦੇ ਹੋ, ਉੱਥੋਂ ਦੇਖ ਸਕਦੇ ਹੋਗੇ ਤੇ YouTube ਤੇ ਦੇਖ ਸਕਦੇ ਹੋਗੇ। ਬਾਕੀ ਆਪਣੀ ਡਿਜ਼ਾਈਨਿੰਗ ਸਾਨੂੰ ਭੇਜ ਕੇ ਉਦੋਂ ਦਾ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜੇਕਰ ਸਾਡੀ ਵੀਡੀਓ 'ਚ ਤੁਹਾਨੂੰ ਕੋਈ ਸੂਟ ਪਸੰਦ ਹੋਇਆ, ਤੁਸੀਂ ਆਪਣਾ ਸੇਮ ਤਿਆਰ ਕਰਵਾਉਣਾਗਾ ਤਾਂ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।